ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਜ਼ਿਆਦਾ ਮੱਝਾਂ ਆਉਂਦੀਆਂ ਵਿਕਰੀ ਵਾਲੀਆਂ। ਕਾਫੀ ਟਾਈਮ ਬਾਅਦ ਮੱਝਾਂ ਦੀ ਵੀਡੀਓ ਨਿਕਲਦੀ ਹੈ ਤੇ ਅੱਜ ਫੇਰ ਸਬੱਬ ਇਹ ਬਣਿਆ ਵੀ ਤੁਹਾਨੂੰ 6 ਮੱਝਾਂ ਜਿਹੜੀਆਂ ਮੈਂ ਇਸ ਘਰ ਦੇ ਵਿੱਚੋਂ ਦਿਖਾਉਣੀਆਂ। ਗੱਭਣ ਹੈ 5 ਇਹਨਾਂ ਦੇ ਵਿੱਚੋਂ, ਇੱਕ ਸੂਈ ਸਵਾਈ ਹੈ। ਜਿਹੜਾ ਵੀ ਵੀਰ ਪਸ਼ੂ ਖਰੀਦਣਾ ਚਾਹੁੰਦਾ, ਭਾਵੇਂ ਉਹ ਕਿਸੇ ਵੀਡੀਓ ਦੇ ਮਾਧਿਅਮ ਨਾਲ ਹੁੰਦਾ, ਖਰੀਦਣ ਵਾਲੇ ਦਾ ਹੱਕ ਆ ਵੀ ਆ ਕੇ ਤਸੱਲੀ ਕਰੇ, ਆਪਦੀ ਸਮਝ ਨਾਲ ਖਰੀਦੇ। ਸੌਦਾ ਦੋ ਧਿਰਾਂ ਦਾ ਆਪਸੀ ਸਹਿਮਤੀ ਨਾਲ ਹੋਣਾ ਹੁੰਦਾ। ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ। ਸੋ ਕੋਸ਼ਿਸ਼ ਕਰਾਂਗੇ ਤੁਹਾਨੂੰ ਇਹ ਤੋਰ ਕੇ ਵੀ ਮੱਝਾਂ ਦਿਖਾ ਸਕੀਏ ਤੇ ਹਰੇਕ ਪਾਸੇ ਤੋਂ ਦਿਖਾ ਸਕੀਏ। ਫਿਰ ਵੀ ਤੁਸੀਂ ਇੱਥੇ ਆਪ ਪਹੁੰਚ ਕੇ ਸੌਦੇ ਕਰ ਸਕਦੇ ਹੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ, ਇੱਧਰੋਂ ਗੱਭਣ ਤੋਂ ਸ਼ੁਰੂ ਕਰ ਲੈਂਦੇ ਆਪਾਂ, ਸੂਈ ਸਵਾਈ ਮੱਝ ਜਿਹੜੀ ਉਹ ਲਾਸਟ ਉੱਤੇ ਦਿਖਾ ਦਿਆਂਗੇ। ਮੱਝਾਂ ਦੀ ਵੀਡੀਓ ਘੱਟ ਆਉਂਦੀ ਹੈ ਕਿਉਂਕਿ ਮੱਝਾਂ ਨਿਕਲਦੀਆਂ ਹੀ ਘੱਟ ਹੈ। ਸੋ ਅੱਜ 6 ਮੱਝਾਂ ਨਿਕਲੀਆਂ, ਤਾਂ ਕੋਸ਼ਿਸ਼ ਕਰ ਲਓ ਜਿਹੜਾ ਨਗ ਤੁਹਾਨੂੰ ਜਚਿਆ ਉਹਦਾ ਸੌਦਾ ਕਰਨ ਦੀ। ਗੋਰੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੋਰੇ ਬਾਈ, ਆਈ ਜਾਂਦੀਆਂ ਰੂਟੀਨ ਚ ਮੱਝਾਂ?
ਹਾਂਜੀ ਬਾਈ ਜੀ।
ਮੱਝਾਂ ਹੀ ਲਿਆਉਣੇ ਹੋ ਜ਼ਿਆਦਾਤਰ ਹੁਣ?
ਜ਼ਿਆਦਾਤਰ ਮੱਝਾਂ ਹੀ ਹੈ ਜੀ।
ਠੀਕ ਹੈ। ਅੱਛਾ, ਅੱਜ ਆਪਣੇ ਕੋਲ 5 ਗੱਭਣ ਹੈ, ਇੱਕ ਸੂਈ ਸਵਾਈ ਮੱਝ।
ਹਾਂਜੀ, ਸੂਈ ਵੀ ਤਾਜੀ ਹੈ ਜੀ, ਬੌਲੇ 'ਚ ਹਜੇ ਬੌਲਾ ਪਾਟਦਾ ਜੀ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ,
ਪਹਿਲੇ ਨੰਬਰ ਤੇ ਮੱਝ ਤੇਰੇ ਹੱਥ ਹੀ ਖੜੀ ਹੈ ਬਾਈ।
ਇਹ ਤੀਜਾ ਸੂਆ ਸੂਗੀ ਜੀ ਇਸ ਵਾਰ, ਤੇ ਹਜੇ 5-6 ਦਿਨ ਨਹੀਂ ਸੂੰਦੀ ਜੀ।
ਠੀਕ ਹੈ।
ਲੈ ਜੂਗੀ।
ਰੇਟ ਕੀ ਰਹੂਗਾ ਇਹਦਾ?
ਰੇਟ ਫੋਨ ਤੇ ਕਰਾਂਗੇ ਸਾਰੀਆਂ ਦਾ।
ਰੇਟ ਫੋਨ ਤੇ ਰਹੂਗਾ।
ਹਾਂਜੀ, ਬਾਕੀ ਸਾਰੀਆਂ ਮੱਝਾਂ ਨਾ ਜੀ 15 ਪਲੱਸ ਵਾਲੀਆਂ ਹੀ ਆ।
ਠੀਕ ਹੈ, ਤੋਰ ਲਈਏ। ਠੀਕ ਹੈ।
ਦੁੱਧੋਂ ਥਣ ਥੁਣ ਵੀ ਤੁਸੀਂ ਵੇਖ ਲਏ ਜੀ, ਦੂਹਰੇ ਥਣ ਦੀਆਂ ਜੀ ਤੇ ਜਵਾਨ ਮੱਝਾਂ ਜੀ।
ਠੀਕ ਹੈ, ਓਕੇ। ਸੋ ਦੋਸਤੋ, ਤੀਜਾ ਸੂਆ, ਦਿਨ ਹਜੇ ਲੈਂਦੀ ਹੈ ਸੂਣ ਚ। 15 ਕਿਲੋ ਤੋਂ ਬਾਹਰ ਸਾਰੀਆਂ ਮੱਝਾਂ ਜਿਹੜੀਆਂ ਬਾਈ ਕਹਿੰਦਾ ਵੀ ਦੁੱਧ ਦੇਣ ਦੀ ਆਸ ਹੈ। ਫਿਰ ਵੀ ਇਹ ਤੁਸੀਂ ਦੇਖ ਲਓ ਵੀ ਤੁਸੀਂ ਕਿੰਨਾ ਦੁੱਧ ਇਹਨਾਂ ਦਾ ਚੋ ਲਓਗੇ। ਤੀਜਾ ਸੂਆ ਮੱਝ ਨੇ ਸੂਣਾ ਹੈ। ਨਰੋਈ ਚੰਗੀ ਹੈ ਮੱਝ, ਢਾਂਚਾ ਸੋਹਣਾ ਹੈ, ਥਣ ਮੋਟਾ ਹੈ, ਹਵਾਨਾ ਸੋਹਣਾ ਬਣਾਉਂਦੀ ਹੁੰਦੀ ਹੈ, ਪਰ ਹਜੇ ਦਿਨ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ, ਹਜੇ ਇਹ ਕੱਚੀ ਹੈ ਮੱਝ। ਸਿੰਗ ਤੁਸੀਂ ਇਹਦਾ ਹੁਣ ਦੇਖ ਲਓ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਮੱਝ ਦਿਖਾ ਰਹੇ ਹਾਂ। ਇਸ ਤੋਂ ਅੱਗੇ ਜਿਹੜੀ ਮੱਝ ਆ ਦੋਸਤੋ, ਇਹਦਾ ਹਵਾਨਾ ਦੇਖਿਓ ਖੜੀ ਦਾ ਕਰਮਾਂ ਵਾਲੀ ਦਾ, ਕਾਫੀ ਚੌੜਾ ਹਵਾਨਾ ਥੱਲੋਂ ਤੁਹਾਨੂੰ ਤਿਆਰ ਦਿਸੂਗਾ, ਇਸ ਤਰ੍ਹਾਂ ਦਾ ਰੁੱਖ ਹੈ। ਗੋਰੇ ਬਾਈ, 2 ਨੰਬਰ ਤੇ ਮੱਝ।
ਇਹ ਦੂਜਾ ਸੂਆ ਜੀ, ਇਹ ਵੀ ਹਜੇ 4 ਦਿਨ ਨਹੀਂ ਸੂੰਦੀ ਜੀ।
ਠੀਕ ਹੈ। ਸੋ ਦੋਸਤੋ, ਦੂਜਾ ਸੂਆ, 4 ਦਿਨ ਨਹੀਂ ਸੀ।
ਬਾਕੀ ਸਾਰੀਆਂ ਮਈਆਂ ਨਸਲ ਕੁਆਲਿਟੀ ਵਾਲੀਆਂ ਜੀ, ਇਉਂ ਨਹੀਂ ਵੀ ਜਾਤ ਪਾਤ ਵਾਲੀ ਮਹੀਂ ਦਿੰਦੀ ਹੈ ਦੁੱਧ ਤਾਂ ਜੀ।
ਠੀਕ ਹੈ, ਸਹੀ ਹੈ। ਸੋ ਦੋਸਤੋ, ਪੂਰਾ ਵਧੀਆ ਹਵਾਨਾ, ਚੰਗਾ ਫਿਕਸ ਜਿਹਾ ਹਵਾਨਾ, ਥਣਾਂ 'ਚ ਬਿੱਥੀ ਸੋਹਣੀ ਹੈ, ਸਿੰਗ ਛੋਟਾ ਹੈ, ਕੁੰਡਾ ਹੈ, ਢਾਂਚਾ ਤੁਸੀਂ ਇਹਦਾ ਦੇਖ ਲੈਣਾ।
ਇੱਥੋਂ ਥਣਾਂ 'ਚ ਵਿੱਥੀ ਤੁਸੀਂ ਹੁਣ ਦੇਖ ਲਓ, ਅਗਾੜੀ ਜਿਹੜੀ ਉਹ ਵੀ ਸੋਹਣੀ ਦਿਸਦੀ ਹੈ। ਪੂਛ ਬਿਲਕੁਲ ਬਰੀਕ ਹੈ ਮੁੱਢ ਦੇ ਵਿੱਚੋਂ ਇਸ ਮੱਝ ਦੀ ਵੀ ਤੁਸੀਂ ਦੇਖਿਓ। ਸੋ ਹਵਾਨੇ ਦਾ ਰੁੱਖ ਫੇਰ ਦੇਖ ਲਓ, ਦੂਜਾ ਸੂਆ ਇਹਨੇ ਸੂਣਾ, ਬਿਲਕੁਲ ਪਤਲੀ ਪੂਛ ਦੀ ਹੈ। ਇਹਦੇ ਨਾਲ 3 ਨੰਬਰ ਤੇ ਮੱਝ।
ਇਹ ਵੀ ਦੂਜਾ ਸੂਆ ਸੂਗੀ ਇਸ ਵਾਰ ਜੀ।
ਠੀਕ ਹੈ, ਕਿੰਨੇ ਦਿਨ ਲੈ ਸਕਦੀ ਹੈ ਅੰਦਾਜ਼ਾ?
ਇਹ ਵੀ ਹਜੇ ਲੈ ਜੂ 5 ਦਿਨ ਜੀ।
ਸੋ 5 ਦਿਨ ਹਜੇ ਅੰਦਾਜ਼ਾ ਦੋਸਤੋ ਇਹਨੇ ਵੀ ਲੈ ਜਾਣੇ ਆ। ਸੂਆ ਦੂਜਾ ਹੈ। ਢਾਂਚਾ ਇਹਦਾ ਵੀ ਤੁਸੀਂ ਦੇਖੋ, ਸਾਰੀਆਂ ਮੱਝਾਂ ਦਾ ਰੰਗ ਰੂਪ ਵੀ ਜਿਹੜਾ ਉਹ ਸੋਹਣਾ ਹੈ, ਚੰਗੀਆਂ ਕਾਲੀਆਂ ਕਾਲੀਆਂ ਮੱਝਾਂ ਦਿਸਦੀਆਂ। ਥਣ ਇਹਦੇ ਤੁਸੀਂ ਹੁਣ ਇੱਥੋਂ ਦੇਖੋ ਇਸ ਸਾਈਡ ਤੋਂ, ਹਜੇ ਢਿੱਲੇ ਹਵਾਨੇ ਦਿਸਣਗੇ ਕਿਉਂਕਿ ਅਜੇ ਦਿਨ ਇਹਨਾਂ ਮੱਝਾਂ ਨੇ ਲੈਣੇ ਆ ਸੂਣ ਦੇ ਵਿੱਚ। ਹੁਣ ਇਹ ਥੋੜਾ ਹਿੱਲੂਗੀ ਤਾਂ ਫਿਰ ਹਵਾਨਾ ਤੁਸੀਂ ਦੇਖਿਓ। ਇਹ ਤੋਂ ਅੱਗੇ ਮੱਝ ਜਿਹੜੀ ਤੁਹਾਨੂੰ ਦਿਖਾਉਣੇ ਆ ਦੋਸਤੋ 4 ਨੰਬਰ ਦੇ ਉੱਤੇ, ਜਿਹੜੀ 4 ਨੰਬਰ ਤੇ ਹੈ ਗੋਰੇ ਬਾਈ।
ਇਹ ਤੀਜਾ ਸੂਆ ਸੂਗੀ ਇਸ ਵਾਰ ਜੀ। ਇਹ ਵੀ ਮੱਝ ਚੰਗੇ ਰਿਕਾਰਡ ਵਾਲੀ ਆ, ਬਰੀਕੀਆਂ ਬਰੂਕੀਆਂ ਵਾਲੀ ਬਹੁਤ ਜੀ।
ਠੀਕ ਹੈ, ਕਿੰਨੇ ਕੁ ਦਿਨ ਲੈ ਸਕਦੀ?
ਤੇ ਇਹ ਵੀ ਹਜੇ ਲੈ ਜੂ 4-5 ਦਿਨ ਜੀ।
ਠੀਕ ਹੈ, ਸੋ ਦੋਸਤੋ 4-5 ਦਿਨ ਹਜੇ ਲੈ ਜੂਗੀ। ਸੋ ਤੁਸੀਂ ਢਾਂਚਾ ਦੇਖ ਲਓ, ਥੋੜਾ ਜਿਹਾ ਡਰਦੀਆਂ ਬਾਈ ਗੋਰੇ ਦੇ ਆਪਦੇ ਗੋਡੇ ਦੇ ਸੱਟ ਲੱਗ ਗਈ ਸੀ, ਜਿਹਦੇ ਕਰਕੇ ਅੰਕਲ ਤੋਰ ਕੇ ਦਿਖਾ ਰਹੇ ਆ। ਲਿਆਓ ਮੋੜ ਲਓ ਜੀ। ਸੋ ਇਹ ਤੀਜਾ ਸੂਆ ਇਸ ਮੱਝ ਨੇ ਸੂਣਾ, ਦਿਨ ਹਜੇ ਵੀ ਲੈਂਦੀ ਹੈ ਹਫਤਾ। ਹੁਣ ਵੀ ਤਿਆਰੀ ਸੋਹਣੀ ਦਿਸਦੀ ਹੈ।
ਇੱਕ ਤਾਂ ਸਾਰੀਆਂ ਮਈਆਂ ਨਾ ਜੀ ਚੋਣ ਦੀਆਂ ਵੀ ਪੋਲੀਆਂ।
ਠੀਕ ਹੈ।
ਹਰੇਕ ਬੰਦੇ ਦੀ ਡਿਮਾਂਡ ਹੁੰਦੀ ਹੈ ਵੀ ਸੂਈ ਮੱਝ ਕੜ ਨਾ ਨਿਕਲ ਜੇ ਜੀ। ਸਾਰੀਆਂ ਮੱਝਾਂ ਚੋਣ ਦੀਆਂ ਵੀ ਪੋਲੀਆਂ ਜੀ।
ਠੀਕ ਹੈ।
ਤੇ
ਇਹ ਤੋਂ ਅੱਗੇ ਗੋਰੇ ਬਾਈ ਜਿਹੜੀ ਮੱਝ ਅੰਕਲ ਖੋਲ ਰਹੇ।
ਇਹ ਵੀ ਤੀਜਾ ਸੂਆ ਸੂਗੀ ਜੀ। ਇਹ ਚੰਗੇ ਰਿਕਾਰਡ ਵਾਲੀ ਇਹ ਮੱਝ ਜੀ।
ਠੀਕ ਹੈ ਦੋਸਤੋ, ਇਹਦਾ ਥਣ ਦਾ ਸਾਈਜ਼ ਵੀ ਦੇਖੋ ਕਿੱਡਾ ਜ਼ਬਰਦਸਤ ਲੱਗਾ। ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਇਸ ਸਾਈਡ ਤੋਂ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ। ਹੁਣ ਨੀਲੀ ਰਾਵੀ ਨਸਲ ਦੇ ਬੱਚੇ ਪਾਉਣ ਵਾਲੀ ਮੱਝ ਹੈ, ਜਿਹਨੇ ਖਰੀਦਣੀ ਹੈ ਤਾਂ ਬੇਸ਼ੱਕ ਸੀਮਨ ਨੀਲੀ ਰਾਵੀ ਦਾ ਲਵਾ ਲਿਓ। ਇਦਾਂ ਦਾ ਇਹਦਾ ਢਾਂਚਾ, ਪੂਛ ਭਾਰੀ ਹੈ, ਨੀਲੀ ਵਾਲੀ ਹੈ, ਥਣ ਬਹੁਤ ਸੋਹਣਾ ਲੱਗਾ। ਸਾਰੀਆਂ ਮੱਝਾਂ ਚੋਂ ਜ਼ਿਆਦਾ ਸੋਹਣਾ ਹਵਾਨਾ ਹੈ ਤੇ ਜ਼ਿਆਦਾ ਹੀ ਚੰਗਾ ਥਣ ਲੱਗਾ। ਇਸ ਸਾਈਡ ਤੋਂ ਵੀ ਤੁਸੀਂ ਇਹਦੇ ਥਣ ਦੇਖੋ ਕਾਫੀ ਚੰਗੇ, ਹਵਾਨਾ ਦੇਖੋ, ਉੱਤੋਂ ਬਰੀਕ ਹੱਡੀਆਂ ਜਿਹੜੀਆਂ ਉਹ ਦਿਸਦੀਆਂ। ਦੁੱਧ ਵਾਲੇ ਪੱਖ ਤੋਂ ਚੰਗੀ ਰਹਿਣਾ ਚਾਹੀਦਾ ਕਰਮਾਂ ਵਾਲੀ ਨੂੰ।
ਸੋ ਇਹ 5 ਨੰਬਰ ਤੇ ਸੀ। 6 ਨੰਬਰ ਦੇ ਉੱਤੇ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਹੈ, ਸੂਈ ਸਵਾਈ ਹੈ ਤੇ ਸੂਈ ਵੀ ਬਾਈ ਦੱਸਦਾ ਵੀ ਇਹ ਤਾਜ਼ੀ ਹੈ ਬਿਲਕੁਲ, ਬੱਚੇ ਦਾ ਨਾੜੂਆ ਨਾਲ ਹੈ।
ਇੱਕ ਮਿੰਟ ਰੁਕ ਜਾਓ ਜੀ। ਇਹ ਤੀਜਾ ਸੂਆ ਬਾਈ। ਇਹ ਪਰਸੋਂ ਸੂਈ ਆ, ਹਜੇ ਬੌਲਾ ਪਾੜਦਾ ਜੀ।
ਠੀਕ ਹੈ।
ਤੇ ਬੌਲਾ ਵੀ 11-12 ਲੀਟਰ ਹੁਣ ਤਿਆਰ ਹੋਊਗਾ ਜੀ।
ਬੱਚਾ ਕੱਟਾ ਨਾਲ ਬਾਈ?
ਬੱਚਾ ਕੱਟਾ ਜੀ।
ਠੀਕ ਹੈ। ਸੋ ਦੋਸਤੋ, ਬੱਚਾ ਕੱਟਾ ਹੈ, 11-12 ਕਿਲੋ ਵਾਂਗੂ ਬੌਲੇ ਤੋਂ ਸ਼ੁਰੂਆਤ ਹੈ ਮੱਝ ਦੀ। ਹਜੇ ਦੁੱਧ ਪਾਟਦਾ ਹੈ, ਜਿਹੜਾ ਵੀਰ ਚੋਣਾ ਚਾਹੁੰਦਾ ਉਹ ਤੁਹਾਨੂੰ ਦੁੱਧ ਚੋਂਦਿਆਂ ਤੋਂ ਪਤਾ ਲੱਗ ਜਾਣਾ ਬੌਲੇ ਦੇ ਵਿੱਚ ਹੈ, ਕਿਉਂਕਿ ਇਸ ਦਿਨ ਹਜੇ ਤੀਜਾ ਹੀ ਹੈ। ਉਹ ਹਵਾਨਾ ਇਹਦਾ ਹੁਣ ਤੁਸੀਂ ਇਵੇਂ ਦੇਖ ਸਕਦੇ ਹੋ। ਮੋੜ ਲਿਓ ਜੀ। ਉਹ ਢਾਂਚਾ ਤੁਸੀਂ ਦੇਖੋ। ਗੋਰੇ ਬਾਈ, ਥੋੜਾ ਇਹ ਲੱਗਦਾ ਜੇ ਭਲੂਣ ਹੋ ਸਕਦੀ ਹੈ ਜਾਂ ਵੈਸੇ?
ਨਹੀਂ, ਥੋੜਾ ਜਿਹਾ ਪਾਸਾ ਹੈਗਾ ਜੀ।
ਠੀਕ ਹੈ।
ਥਣ ਕੋਈ ਘੱਟ ਵੱਧ ਨਹੀਂ, ਇੱਕ ਧਾਰ ਦਾ ਫਰਕ ਨਹੀਂ ਜੀ।
ਓਕੇ।
ਫੀਸ ਮੈਂ ਦਾ ਥੋੜਾ ਜਿਹਾ ਪਾਸਾ ਪਹਿਲਾਂ ਹੀ ਰੱਖਦੀ ਸੀ ਗੱਭਣ ਵੀ ਜੀ।
ਠੀਕ ਹੈ।
ਹੁਣ ਵੀ ਪਾਸਾ ਹੈਗਾ ਥੋੜਾ।
ਦੇਖੋ ਤੁਸੀਂ, ਵੈਸੇ ਐਵੇਂ ਖੜੀ ਤੋਂ ਤੁਹਾਨੂੰ ਅੰਦਾਜ਼ਾ ਨਹੀਂ ਹੋਣਾ, 19-21 ਫਰਕ ਹੈਗਾ, ਪਰ ਦੁੱਧ ਬਰਾਬਰ ਹੈ। ਕਈ ਵਾਰ ਇਹ ਬਣਤਰ 'ਚ ਵੀ ਹੋ ਸਕਦਾ ਹੁੰਦਾ ਪਸ਼ੂ ਦੇ।
ਬਾਕੀ ਆਪਾਂ ਪਸਮਾ ਕੇ ਜੇ ਧਾਰਾਂ ਮਾਰਨੀਆਂ, ਬਹੁਤ ਚੰਗਾ ਥਣ ਕਰਦੀ ਹੈ ਜੀ।
ਠੀਕ ਹੈ। ਸੋ ਦੋਸਤੋ, ਇਹ ਮੱਝ ਦਾ ਆਪਾਂ ਤੁਹਾਨੂੰ ਪਸਮਾ ਤੇ ਧਾਰਾਂ ਵੀ ਦਿਖਾ ਦਿੰਨੇ ਆ। ਪਸਮਾ ਤੁਸੀਂ ਦੇਖ ਲਓ। ਅਗਲੇ ਥਣਾਂ ਚੋਂ ਵੀ ਮਾਰਦੀ ਬਾਈ ਧਾਰਾਂ। ਬਿਲਕੁਲ ਪੋਲੀ ਨਰਮ ਚਵਾਈ ਦੀਆਂ ਮੱਝਾਂ ਦੱਸੋ। ਜਿਹੜੀ ਸੂਈ ਵੀ ਹੈ, ਖਾਸ ਕਰਕੇ ਗੱਭਣਾਂ ਵੀ ਇਸੇ ਤਰ੍ਹਾਂ ਹੀ ਬਾਈ ਕਹਿੰਦਾ ਨਿਕਲਣਗੀਆਂ। ਸੋ ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ। 6 ਮੱਝਾਂ ਸੀ, ਤੁਸੀਂ ਜਿਹੜਾ ਮਰਜ਼ੀ ਨਗ ਆ ਕੇ ਖਰੀਦਿਓ ਤੇ ਤਸੱਲੀ ਕਰ ਲਿਓ। ਧੰਨਵਾਦ।